ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਮਾਹਲ। ਤੁਹਾਡੇ ਨਾਲ ਅੱਜ ਗੱਲਬਾਤ ਕਰਾਂਗੇ ਵੀਡੀਓ ਵਿੱਚ ਆਪਾਂ, ਜਿਹੜੀ ਆਪਣੀ ਝੋਨੇ ਦੀ ਪਨੀਰੀ ਆ, ਜਿਹੜੀ ਉੱਪਰ ਤੇ ਮੱਚਣ ਲੱਗ ਜਾਂਦੀ ਆ, ਬਈ ਸੁੱਕਣ ਲੱਗ ਜਾਂਦੀ ਆ, ਕਿਉਂਕਿ ਇਹ ਜ਼ਿਆਦਾਤਰ ਗਰਮੀ ਕਰਕੇ ਹੁੰਦਾ। ਜਾਂ ਜ਼ਿਆਦਾ ਲੋ ਪੈਂਦੀ ਆ ਤੱਤੀ, ਉਹਦੇ ਗੈਲ ਹੋ ਜਾਂਦਾ, ਜਾਂ ਫਿਰ ਗਰਦ ਗੁਰਦ ਪੈ ਜਾਂਦੀ ਆ, ਜਿੱਕਣਾ ਹੁਣ ਸੁੱਕੇ ਵਾਹਣ ਆ ਦੁਆਲੇ, ਲੇਜ਼ਰ ਆ ਫੇਰਿਆ ਵਾ, ਉਹਦੀ ਧੂੜ ਉੱਡਦੀ ਆ, ਉਹਦੇ ਕਰਕੇ ਹੋ ਜਾਂਦਾ। ਇਹ ਕੀ ਆਪਾਂ ਨੇ ਜ਼ਿਮੀਂਦਾਰ ਸਮਝਦੇ ਆ ਵੀ ਕਿਤੇ ਕੋਈ ਤੱਤਾਂ ਦੀ ਘਾਟ ਹੋ ਗਈ, ਪਰ ਜਿਹੜੀ ਤੱਤਾਂ ਦੀ ਘਾਟ ਹੁੰਦੀ ਆ, ਉਹਦੀ ਨਿਸ਼ਾਨੀ ਅਲੱਗ ਹੁੰਦੀ ਆ। ਜਿਹੜੀ ਉੱਪਰ ਤੇ ਮੱਚਣ ਦੀ ਹੁੰਦੀ ਆ ਬਈ ਸੁੱਕਣ ਜੇ ਦੀ, ਉਹ ਹੁੰਦੀ ਗਰਮੀ ਕਰਕੇ। ਜੇ ਗਰਮੀ ਕਰਕੇ ਸੁੱਕ ਰਹੀ ਆ ਤੁਹਾਡੀ ਪਨੀਰੀ, ਤੁਹਾਨੂੰ ਲੱਗਦਾ ਵੀ ਤੁਹਾਡੀ ਪਨੀਰੀ ਗਰਮੀ ਕਰਕੇ ਸੁੱਕ ਰਹੀ ਆ, ਤਾਂ ਉਹਦੇ ਵਾਸਤੇ ਮੈਂ ਤੁਹਾਨੂੰ ਇੱਕ ਬਹੁਤ ਆਸਾਨ ਤਰੀਕਾ ਦੱਸਦਾ। ਉਹਦੇ ਵਾਸਤੇ ਆਪਾਂ ਨੂੰ ਕਈ ਕਿਸਾਨ ਵੀਰ ਕਹਿੰਦੇ ਵੀ ਪਾਣੀ ਦੀ ਸਪਰੇਅ ਕਰ ਦਿਓ ਸ਼ਾਮ ਨੂੰ, ਚਾਹੇ ਇਕੱਲੇ ਪੰਪ 'ਚ ਪਾ ਕੇ। ਪਾਣੀ ਦੀ ਸਪਰੇਅ ਨਾਲੋਂ ਇੱਕ ਤੁਹਾਨੂੰ ਵਧੀਆ ਬੈਸਟ ਤਰੀਕਾ ਦੱਸਦਾ। ਜਦ ਆਪਾਂ ਆਪਣੀ ਪਨੀਰੀ ਨੂੰ ਪਾਣੀ ਲਾਉਣਾ ਏ, ਜਿੱਕਣਾ ਆਪਾਂ ਨੇ ਹੁਣ ਆਪਣੀ ਪਨੀਰੀ ਨੂੰ ਪਾਣੀ ਲਾਇਆ, ਇਹਦੇ ਵਿੱਚ ਆਪਾਂ ਨੇ ਡੰਡਾ ਲੈ ਕੇ ਐਂ ਫੇਰ ਦੇਣਾ ਏ ਨਾ ਸਾਰੀ ਪਨੀਰੀ ਪਰ। ਇੱਕਣਾ ਡੰਡਾ ਫੇਰਨੇ ਗੈਲ ਐਂ ਹੁੰਦਾ ਵੀ ਪਾਣੀ ਭਰ ਕੇ ਇਹ ਪਾਣੀ 'ਚ ਪਨੀਰੀ ਡੁੱਬ ਜਾਂਦੀ ਆ। ਉੱਕਣਾ ਇਹਨੂੰ ਐਨ ਪ੍ਰੋਪਰ ਪਾਣੀ ਲੱਗ ਜਾਂਦਾ। ਪਾਣੀ ਲੱਗਣ ਗੈਲ ਫਿਰ ਇਹ ਜਿਹੜੀ ਆਪਣੀ ਉੱਪਰ ਤੇ ਪਨੀਰੀ ਸੁੱਕੀ ਜਿਹੀ ਹੁੰਦੀ ਆ, ਉਹ ਪਾਣੀ ਗੈਲ ਤਾਜ਼ੀ ਹੋ ਜਾਂਦੀ ਆ। ਇਹ ਤਰੀਕਾ ਸਭ ਤੋਂ ਵਧੀਆ, ਅਸੀਂ ਕਈ ਵਾਰੀ ਵਰਤਿਆ ਇਹ ਤਰੀਕਾ ਆਪਣਾ। ਜਦ ਵੀ ਸਾਨੂੰ ਲੱਗਦਾ ਵੀ ਸਾਡੀ ਪਨੀਰੀ ਉੱਪਰ ਤੇ ਮੱਚ ਰਹੀ ਆ, ਅਸੀਂ ਆਪਣੀ ਪਨੀਰੀ 'ਤੇ ਇੱਕਣਾ ਡੰਡਾ ਫੇਰ ਦਿੰਦੇ ਆ, ਉਹਦੇ ਗੈਲ ਇਹ ਪਨੀਰੀ ਬਹੁਤ ਵਧੀਆ ਹੋ ਜਾਂਦੀ ਆ। ਸ਼ਾਮ ਨੂੰ ਪਾਣੀ ਲਾਉਣੇ ਨਾਲੋਂ ਇਹ ਵੀ ਚੰਗਾ ਏ। ਪਾਣੀ ਲਾਉਣਾ ਉਹ ਵੱਖਰੀ ਗੱਲ ਆ, ਪਾਣੀ ਵੀ ਲਾ ਸਕਦੇ ਆ, ਪਰ ਆਪਾਂ 10-15 ਫੁੱਟ ਦਾ ਇੱਕ ਡੰਡਾ ਲੈ ਲਓ, ਜੇ ਬੜੀ ਕਿਆਰੀ ਆ, ਜੇ ਛੋਟੀ ਕਿਆਰੀ ਆ ਤਾਂ ਛੋਟੇ ਡੰਡੇ ਗੈਲ ਵੀ ਹੋ ਜਾਂਦੀ ਆ। ਇਹਨੂੰ ਐਨ ਚੰਗੀ ਤਰ੍ਹਾਂ ਫੇਰ ਦਿਓ, ਉੱਪਰ ਪਾਣੀ ਦੇ ਛਿੱਟੇ ਵੱਜ ਜਾਂਦੇ ਆ, ਜਿਹਦੇ ਨਾਲ ਕਿ ਐਨ ਹਰੀ ਭਰੀ ਲੱਗਣ ਲੱਗ ਜਾਂਦੀ ਆ। ਕੋਈ ਸਪਰੇਅ ਦੀ ਲੋੜ ਨਹੀਂ। ਹਾਂ, ਜੇ ਤੁਹਾਨੂੰ ਲੱਗਦੀ ਆ ਵੀ ਤੁਹਾਡੇ ਕੋਈ ਉਹ ਹੋਇਆ ਵਾ, ਇਹ ਕੈਲਸ਼ੀਅਮ ਦੀ ਘਾਟ ਆ ਜਾਂ ਕਿਸੇ ਚੀਜ਼ ਦੀ, ਤਾਂ ਤੁਸੀਂ ਸਪਰੇਅ ਕਰੋ, ਨਹੀਂ ਨਾ ਕਰੋ। ਜੇ ਜਿੰਕ ਲੋਹੇ ਦੀ, ਜੇ ਇੱਕਣਾ ਮੱਚ ਰਹੀ ਆ ਪਨੀਰੀ, ਜਿੱਕਣਾ ਇਹ ਆ, ਇਹ ਆਪਣੀ ਗਰਮੀ ਕਰਕੇ ਆ, ਕੋਈ ਸੁੰਡੀ ਨਹੀਂ, ਕੋਈ ਕੁਛ ਨਹੀਂ, ਇਹ ਗਰਮੀ ਕਰਕੇ ਆ। ਇੱਕਣਾ ਜੇ ਆਪਾਂ ਇਹਨੂੰ ਪਾਣੀ ਲਾ ਦਾਂਗੇ, ਪਾਣੀ ਲਾ ਕੇ ਉੱਪਰ ਡੰਡਾ ਫੇਰ ਦਾਂਗੇ, ਉਸ ਤਰ੍ਹਾਂ ਇਹ ਪਨੀਰੀ ਬਹੁਤ ਵਧੀਆ ਹੋ ਜਾਂਦੀ ਆ। ਜਿਹੜੀ ਉੱਪਰ ਤੇ ਮੱਚੀ ਮੱਚੀ ਜਿਹੀ ਹੁੰਦੀ ਆ, ਉਹ ਸਾਰੀ ਠੀਕ ਹੋ ਜਾਂਦੀ ਆ। ਹੋਰ ਕੋਈ ਨਹੀਂ ਹੈਗੀ, ਕੋਈ ਸਪਰੇਅ ਦੀ ਲੋੜ ਨਹੀਂ, ਕੋਈ ਕਾਸੀ ਦੀ ਲੋੜ ਨਹੀਂ। ਜੇ ਕੋਈ ਤੱਤ ਦੀ ਘਾਟ ਲੱਗਦੀ, ਉਹ ਨਿਸ਼ਾਨੀ ਅਲੱਗ ਹੁੰਦੀ ਆ। ਹਰੇਕ ਚੀਜ਼ ਦੀ ਨਿਸ਼ਾਨੀ ਆਪਣੀ ਆਪਣੀ ਹੁੰਦੀ ਹੈ। ਜਿਹੜੀ ਮੱਚਣ ਗੈਲ ਆ, ਉਹ ਤੁਸੀਂ ਪਾਣੀ ਲਾਓ, ਉੱਪਰ ਤੇ ਡੰਡਾ ਫੇਰ ਦਿਓ, ਸਾਰੀ ਉੱਪਰ ਤੇ ਗਰਦ ਵੀ ਤੁਹਾਡੀ ਧੋ ਹੋ ਜਾਣੀ, ਜਿੰਨੀ ਉੱਪਰ ਮਿੱਟੀ ਘੱਟਾ ਪਿਆ ਵਾ ਹੁੰਦਾ। ਜਾਂ ਪਾਣੀ ਭਰਨਾ ਤੁਸੀਂ, ਬੜੀ ਪਨੀਰੀ ਤਾਂ ਚਲੋ ਪਾਣੀ ਨਹੀਂ ਭਰ ਹੋਣਾ ਇੰਨਾ, ਛੋਟੀ ਪਨੀਰੀ ਨੂੰ ਪਾਣੀ ਭਰ ਕੇ ਫੇਰ ਕੇ ਡੰਡਾ, ਬਹੁਤਾ ਪਾਣੀ ਨਾ ਖੜਾਇਓ, ਬਾਅਦ ਚ ਬੇਸ਼ੱਕ ਪਾਣੀ ਕੱਢ ਦਿਓ ਪਨੀਰੀ ਦਾ, ਜਿਹੜਾ ਪਾਣੀ ਪਤਲਾ ਪਤਲਾ ਹੀ ਰਹੇ, ਬਾਅਦ ਵਿੱਚ ਬੇਸ਼ੱਕ ਪਾਣੀ ਕੱਢ ਦਿਓ। ਇਹ ਸੀ ਤੁਹਾਡੇ ਨਾਲ ਗੱਲਬਾਤ। ਵੀਡੀਓ ਵਧੀਆ ਲੱਗੀ ਤਾਂ ਚੈਨਲ ਲਾਈਕ ਸ਼ੇਅਰ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਬਹੁਤ ਧੰਨਵਾਦ।